ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਅੱਜ ਕੱਲ ਬਹੁਤ ਸਾਰੇ ਮੁੰਡੇ ਕੁੜੀਆਂ ਦੀ ਆਪਸ ਦੇ ਵਿੱਚ ਸੋਸ਼ਲ ਮੀਡੀਆ ਤੇ ਗੱਲਬਾਤ ਹੋ ਰਹੀ ਆ। ਬਹੁਤ ਕੁੜੀਆਂ ਮੁੰਡੇ ਸੋਸ਼ਲ ਮੀਡੀਆ ਦੇ ਥਰੂ ਇੱਕ ਦੂਜੇ ਨੂੰ ਮਿਲਦੇ ਆ, ਪਿਆਰ ਕਰਦੇ ਆ। ਐਦਾਂ ਦੀ ਇੱਕ ਕਹਾਣੀ ਆ ਕਿ ਇੱਕ ਮੁੰਡੇ ਨੂੰ ਰਸਤੇ ਦੇ ਵਿੱਚ ਸਫ਼ਰ ਕਰ ਰਹੀ ਕੋਈ ਕੁੜੀ ਮਿਲਦੀ ਆ, ਮੁੰਡਾ ਉਹਨੂੰ ਪਿਆਰ ਕਰ ਬੈਠਦਾ ਤੇ ਜਦੋਂ ਉਹਨੂੰ ਪਹਿਲੀ ਵਾਰ ਮਿਲਣ ਜਾਂਦਾ ਤਾਂ ਉਸ ਮੁੰਡੇ ਦੇ ਸਤਾਰਾਂ ਟੁਕੜੇ ਕਰ ਦਿੱਤੇ ਜਾਂਦੇ ਆ। ਸਤਾਰਾਂ ਟੁਕੜੇ ਉਸ ਮੁੰਡੇ ਦੇ ਕੌਣ ਕਰਦਾ, ਕਿਵੇਂ ਕਰਦਾ, ਕੀ ਕੁਝ ਉਸ ਮੁੰਡੇ ਨਾਲ ਵਾਪਰਦਾ, ਆਜੋ ਕਰਦੇ ਆ ਸਾਰੀ ਗੱਲਬਾਤ। ਜਿਹੜੀ ਇਹ ਕਹਾਣੀ ਆ, ਇਹ ਹੈਗੀ ਆ ਛੱਤੀਸਗੜ੍ਹ ਦੀ। ਛੱਤੀਸਗੜ੍ਹ ਦੇ ਵਿੱਚ ਇੱਕ ਕੁੜੀ ਹੁੰਦੀ ਆ ਜਿਹਦੀ ਉਮਰ ਹੁੰਦੀ ਆ ਲਗਭਗ ਸੋਲਾਂ ਕੁ ਸਾਲ ਦੀ, ਤੇ ਉਹਦੀ ਜਿਹੜੇ ਬੰਦੇ ਨਾਲ ਗੱਲਬਾਤ ਹੁੰਦੀ ਆ ਉਹ ਲਗਭਗ ਤੀਹ ਸਾਲ ਦੀ ਉਮਰ ਦਾ ਬੰਦਾ ਹੁੰਦਾ ਜਿਹਦਾ ਨਾਮ ਹੁੰਦਾ ਰਾਜਾ ਖਾਨ। ਤੇ ਉਹ ਬੰਦਾ ਕਸਾਈ ਦਾ ਕੰਮ ਕਰਦਾ ਹੁੰਦਾ, ਮੰਨ ਲਓ ਬੱਕਰੇ ਬੁੱਕਰੇ ਵੱਢਦਾ ਹੁੰਦਾ ਹਨਾ। ਇੱਕ ਦਿਨ ਕੀ ਹੁੰਦਾ ਕਿ ਰਾਜਾ ਖਾਨ ਤੇ ਉਹ ਜਿਹੜੀ ਸੋਲਾਂ ਸਾਲਾਂ ਦੀ ਕੁੜੀ ਸੀ, ਉਹ ਦੋਵੇਂ ਜਣੇ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਆ। ਤਾਂ ਜਿਹੜੀ ਸੀਟ ਤੇ ਉਹ ਬੈਠੇ ਹੁੰਦੇ ਆ, ਸਾਹਮਣੇ ਵਾਲੀ ਸੀਟ ਤੇ ਇੱਕ ਮੁੰਡਾ ਬੈਠਾ ਹੁੰਦਾ ਜਿਹਦੇ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਹੁੰਦੀ ਆ, ਹੱਥ ਵਿੱਚ ਦੋ ਸੋਨੇ ਦੀਆਂ ਰਿੰਗਾਂ ਪਾਈਆਂ ਹੁੰਦੀਆਂ ਨੇ। ਉਹ ਵੀ ਮੁੰਡਾ ਛੱਤੀਸਗੜ੍ਹ ਏਰੀਏ ਦੇ ਵਿੱਚ ਹੀ ਹੁੰਦਾ, ਕਿਸੇ ਹੋਰ ਸ਼ਹਿਰ ਦਾ ਮੁੰਡਾ ਹੁੰਦਾ। ਤੇ ਜਦੋਂ ਰਾਜਾ ਖਾਨ ਦੇਖਦਾ ਵੀ ਸਾਹਮਣੇ ਮੁੰਡਾ ਬੈਠਾ ਵੀ ਚੰਗੇ ਘਰ ਤੋਂ ਲੱਗਦਾ, ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਆ, ਦੋ ਰਿੰਗਾਂ ਪਾਈਆਂ ਨੇ ਸੋਨੇ ਦੀਆਂ ਹਨਾ, ਤਾਂ ਉਹ ਆਪਦੀ ਸਹੇਲੀ ਨੂੰ ਕਹਿੰਦਾ ਜਿਹੜੀ ਕਿ ਸੋਲਾਂ ਸਾਲਾਂ ਦੀ ਹੁੰਦੀ ਹੈ ਵੀ ਤੂੰ ਇਸ ਮੁੰਡੇ ਨੂੰ ਆਪਦੇ ਵੱਲ ਖਿੱਚ, ਅਟਰੈਕਟ ਕਰ ਤੇ ਤੂੰ ਇਸ ਮੁੰਡੇ ਨੂੰ ਉਹਦੇ ਜਾਲ ਦੇ ਵਿੱਚ ਫਸਾ। ਤਾਂ ਕੁੜੀ ਕੀ ਕਰਦੀ ਆ, ਕੁੜੀ ਉਸ ਮੁੰਡੇ ਵੱਲ ਦੇਖਦੀ ਆ, ਮੁੰਡੇ ਨੂੰ ਐ ਫੀਲ ਹੁੰਦਾ ਕਿ ਕੁੜੀ ਮੇਰੇ ਵੱਲ ਦੇਖ ਰਹੀ ਆ, ਮੈਨੂੰ ਟਰਾਈ ਦੇ ਰਹੀ ਆ, ਜਿਵੇਂ ਮੁੰਡੇ ਗੱਲਾਂ ਕਰਦੇ ਹੁੰਦੇ ਆ। ਤਾਂ ਮੁੰਡਾ ਵੀ ਉਸ ਕੁੜੀ ਵੱਲ ਦੇਖਣ ਲੱਗ ਜਾਂਦਾ। ਤਾਂ ਰਾਜਾ ਖਾਨ ਜਾਣ ਕੇ ਬਹਾਨੇ ਨਾਲ ਉੱਠ ਕੇ ਬਾਥਰੂਮ ਵਾਲੀ ਸਾਈਡ ਤੇ ਚਲਾ ਜਾਂਦਾ। ਤਾਂ ਕੁੜੀ ਉਸ ਮੁੰਡੇ ਨਾਲ ਗੱਲਬਾਤ ਕਰਨ ਲੱਗ ਜਾਂਦੀ, ਉਹਨੂੰ ਕਹਿੰਦੀ ਹੈ ਕਿ ਇਹ ਮੇਰਾ ਭਰਾ ਆ, ਅਸੀਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੇ ਆ, ਤੂੰ ਐ ਕਰ, ਮੇਰਾ ਆਹ ਵਾਲਾ ਇੰਸਟਾ ਦਾ ਅਕਾਊਂਟ ਆ, ਤੂੰ ਮੈਨੂੰ ਫੋਲੋ ਕਰ ਲਈ, ਆਪਾਂ ਗੱਲਬਾਤ ਕਰਿਆ ਕਰਾਂਗੇ। ਮੁੰਡਾ ਬਹੁਤ ਖੁਸ਼ ਹੋ ਗਿਆ ਵੀ ਸੋਲਾਂ ਕੁ ਸਾਲਾਂ ਦੀ ਕੁੜੀ ਆ, ਬਹੁਤ ਸੋਹਣੀ ਸੁਨੱਖੀ ਹੈ ਹਨਾ, ਵੀ ਮੈਨੂੰ ਇਹਨੇ ਪਸੰਦ ਕਰਦਿਆਂ ਸਾਰ ਪ੍ਰਪੋਜ਼ ਕਰਤਾ। ਇਹ ਮੁੰਡਾ ਵੀ ਲਗਭਗ ਛੱਬੀ ਸਤਾਈ ਸਾਲ ਦਾ ਸੀਗਾ। ਚਲੋ ਜੀ, ਮੁੰਡੇ ਨੂੰ ਖੁਸ਼ੀ ਹੋ ਜਾਂਦੀ ਵੀ ਕੁੜੀ ਮੈਨੂੰ ਆਪਦਾ ਇੰਸਟਾ ਦਾ ਅਕਾਊਂਟ ਦੇਗੀ ਹਨਾ। ਚਲੋ ਰਾਜਾ ਖਾਨ ਥੋੜੇ ਟਾਈਮ ਬਾਅਦ ਫੇਰ ਆ ਕੇ ਸੀਟ ਤੇ ਬੈਠ ਜਾਂਦਾ। ਜਿਹੜਾ ਉਹ ਮੁੰਡਾ ਸੀ ਜਿਹਨੇ ਗਲ 'ਚ ਸੋਨੇ ਦੀ ਚੈਨ ਪਾਈ ਹੋਈ ਸੀ, ਉਹ ਸਾਊਦੀ ਅਰਬ ਦੇ ਵਿੱਚ ਕੰਮ ਕਰਦਾ ਸੀ ਕੋਈ। ਚਲੋ ਜੀ, ਉਹ ਘਰੇ ਜਾਂਦਾ ਆਪਦੇ ਉਹ ਮੁੰਡਾ, ਤਾਂ ਬੜੀ ਖੁਸ਼ੀ-ਖੁਸ਼ੀ ਉਹ ਇੰਸਟਾ ਤੇ ਉਸ ਕੁੜੀ ਨੂੰ ਫੋਲੋ ਕਰਦਾ ਤੇ ਸ਼ਾਮ ਨੂੰ ਉਸ ਕੁੜੀ ਨੂੰ ਮੈਸੇਜ ਕਰਦਾ, ਕੁੜੀ ਰਿਪਲਾਈ ਕਰਨਾ ਸ਼ੁਰੂ ਕਰ ਦਿੰਦੀ ਆ। ਫਿਰ ਉਹ ਦੋਵੇਂ ਜਣੇ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। ਮਹੀਨੇ ਕੁ ਬਾਅਦ ਉਹ ਮੁੰਡਾ ਸਾਊਦੀ ਅਰਬ ਫਿਰ ਵਾਪਸ ਚਲਾ ਜਾਂਦਾ। ਉਹ ਕੁੜੀ ਨੂੰ ਦੱਸਦਾ ਕਿ ਮੈਂ ਸਾਊਦੀ ਅਰਬ ਦੇ ਵਿੱਚ ਕੰਮ ਕਰਦਾ, ਫਲਾਣਾ ਫਲਾਣਾ ਮੈਂ ਕੰਮ ਕਰਦਾ, ਇੰਨੇ ਮੈਨੂੰ ਪੈਸੇ ਬਣਦੇ ਆ, ਜੇ ਆ ਵੋ ਆ। ਚਲੋ ਜੀ, ਕੁੜੀ ਕੀ ਕਰਿਆ ਕਰੇ, ਕੁੜੀ ਨੂੰ ਜਦੋਂ ਵੀ ਕੋਈ ਛੋਟੀ ਮੋਟੀ ਲੋੜ ਹੋਇਆ ਕਰੇ, ਉਹ ਉਸ ਮੁੰਡੇ ਨੂੰ ਫੋਨ ਕਰ ਦਿਆ ਕਰੇ, ਮੁੰਡਾ ਉਹਨੂੰ ਪੈਸੇ ਪਾ ਦਿਆ ਕਰੇ। ਕੁੜੀ ਨੇ ਕੀ ਕੀਤਾ, ਉਸ ਮੁੰਡੇ ਨੂੰ ਹੋਰ ਆਪਣੇ ਜਾਲ ਦੇ ਵਿੱਚ ਫਸਾਉਣ ਲਈ ਉਸ ਮੁੰਡੇ ਨੂੰ ਵੀਡੀਓ ਕਾਲ ਕਰਨੀ ਸ਼ੁਰੂ ਕਰਤੀ। ਤਾਂ ਇਹ ਕੁੜੀ ਯਾਨੀ ਕਿ ਸਾਰੇ ਕੱਪੜੇ ਆਪਣੇ ਉਤਾਰ ਕੇ ਬਿਲਕੁਲ ਨਿਊਡ ਹੋ ਕੇ ਉਹਦੇ ਨਾਲ ਵੀਡੀਓ ਕਾਲ ਤੇ ਗੱਲਾਂ ਕਰਿਆ ਕਰੇ। ਕਹਿਣ ਦਾ ਮਤਲਬ ਕਿ ਮੁੰਡੇ ਨੂੰ ਉਹਨੇ ਆਪਦੇ ਜਾਲ ਦੇ ਵਿੱਚ ਪੂਰੀ ਤਰ੍ਹਾਂ ਫਸਾ ਲਿਆ।
ਇੱਥੋਂ ਤੱਕ ਕਿ ਜਿਉਣ ਮਰਨ ਦੀਆਂ ਕਸਮਾਂ ਖਾ ਲਈਆਂ, ਵਿਆਹ ਕਰਾਉਣ ਦੇ ਵਾਅਦੇ ਕਰ ਲਏ। ਜਦੋਂ ਵੀ ਇਸ ਕੁੜੀ ਨੂੰ ਲੋੜ ਹੋਇਆ ਕਰੇ, ਉਹ ਮੁੰਡਾ ਪੈਸੇ ਪਾਉਂਦਾ ਰਿਹਾ ਕਰੇ, ਪੈਸੇ ਪਾਉਂਦਾ ਪਿਆ ਰਿਹਾ ਕਰੇ। ਹੌਲੀ ਹੌਲੀ ਕੁੜੀ ਨੇ ਇਹ ਵੀ ਪਤਾ ਕਰ ਲਿਆ ਕਿ ਉਸ ਮੁੰਡੇ ਕੋਲੇ ਬੈਂਕ ਬੈਲੈਂਸ ਕਿੰਨਾ। ਉਸ ਮੁੰਡੇ ਨੇ ਦੱਸਿਆ ਕਿ ਮੇਰੇ ਕੋਲੇ ਅੱਠ ਨੌਂ ਲੱਖ ਰੁਪਈਆ ਬੈਂਕ ਬੈਲੈਂਸ ਹੈਗਾ। ਫਿਰ ਇਹ ਕੁੜੀ ਆਪਦੇ ਆਸ਼ਕ ਰਾਜਾ ਖਾਨ ਦੇ ਨਾਲ ਗੱਲ ਕਰਦੀ ਹੈ ਕਿ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪੈਸੇ ਆਪਾਂ ਕਦੋਂ ਤੱਕ ਲੈਂਦੇ ਰਵਾਂਗੇ? ਰਾਜੇ ਖਾਨ ਨੇ ਵੀ ਸੋਚਿਆ ਵੀ ਥੋੜ੍ਹੇ ਥੋੜ੍ਹੇ ਪੈਸੇ ਦਿੰਦਾ ਦਿੰਦਾ ਜੇ ਕਿਸੇ ਦਿਨ ਇਹ ਅੱਕ ਗਿਆ ਜਾਂ ਇਹਨੂੰ ਆਪਣੀ ਚਲਾਕੀ ਦਾ ਪਤਾ ਲੱਗ ਗਿਆ ਜਾਂ ਇਹਦੀ ਜ਼ਿੰਦਗੀ ਵਿੱਚ ਕੋਈ ਹੋਰ ਕੁੜੀ ਆ ਗਈ ਤਾਂ ਮੁਰਗੀ ਆਪਣੇ ਹੱਥ ਚੋਂ ਨਿਕਲ ਜੂਗੀ, ਵੀ ਆਪਾਂ ਕੋਈ ਇਹੋ ਜਿਹਾ ਪਲਾਨ ਬਣਾਈਏ ਕਿ ਇਹ ਮੁੰਡਾ ਸਾਰੇ ਪੈਸੇ ਆਪਾਂ ਨੂੰ ਇਕੱਠੇ ਹੀ ਦੇ ਦੇ। ਹੁਣ ਮਨ ਦੇ ਵਿੱਚ ਲਾਲਚ ਆ ਗਿਆ। ਉਹ ਕੁੜੀ ਨੇ ਕੀ ਪਲਾਨ ਬਣਾਇਆ? ਉਹ ਕੁੜੀ ਉਸ ਮੁੰਡੇ ਨੂੰ ਕਹਿੰਦੀ ਵੀ ਤੇਰਾ ਮੈਨੂੰ ਮਿਲਣ ਨੂੰ ਜੀ ਨਹੀਂ ਕਰਦਾ? ਉਹ ਕਹਿੰਦਾ ਬਹੁਤ ਜੀ ਕਰਦਾ। ਕੁੜੀ ਕਹਿੰਦੀ ਵੀ ਜੇ ਮੈਂ ਕਹਾਂ ਵੀ ਤੂੰ ਛੱਤੀਸਗੜ੍ਹ ਆ ਜਾ, ਵੀ ਤੂੰ ਆ ਜਾਏਗਾ? ਉਹ ਮੁੰਡਾ ਕਹਿੰਦਾ ਤੂੰ ਜਦੋਂ ਕਹੇਂਗੀ ਮੈਂ ਉਦੋਂ ਹੀ ਆ ਜਾਊਂਗਾ, ਇਹ ਕਿਹੜੀ ਗੱਲ ਆ। ਕੁੜੀ ਉਸ ਮੁੰਡੇ ਨਾਲ ਜਿਹੜਾ ਕਿ ਸਾਊਦੀ ਅਰਬ ਵਿੱਚ ਰਹਿੰਦਾ ਹੁੰਦਾ, ਉਹਦੇ ਨਾਲ ਘੁੰਮਣ ਫਿਰਨ ਦਾ ਪਲਾਨ ਬਣਾ ਲੈਂਦੀ ਆ, ਵਿਆਹ ਕਰਾਉਣ ਤੱਕ ਵੀ ਪਲਾਨ ਬਣਾ ਲੈਂਦੀ ਆ। ਉਹ ਕਹਿੰਦੀ ਵੀ ਤੂੰ ਪਹਿਲੀ ਵਾਰ ਆ, ਆਪਾਂ ਮਿਲਾਂ ਜੁਲਾਂਗੇ, ਘੁੰਮ ਫਿਰ ਕੇ ਆਵਾਂਗੇ, ਜਦੋਂ ਦੂਜੀ ਵਾਰ ਤੂੰ ਆਏਂਗਾ ਫਿਰ ਆਪਾਂ ਵਿਆਹ ਕਰਾ ਲਾਂਗੇ। ਚਲੋ ਜੀ, ਮੁੰਡਾ ਕੀ ਕਰਦਾ ਜਿਹੜਾ ਸਾਊਦੀ ਅਰਬ ਦੇ ਵਿੱਚ ਬੈਠਾ ਹੁੰਦਾ, ਉਹ ਆਪਦੇ ਘਰਦਿਆਂ ਨੂੰ ਕੋਈ ਗੱਲਬਾਤ ਨਹੀਂ ਦੱਸਦਾ ਕਿ ਮੈਂ ਇੰਡੀਆ ਆ ਰਿਹਾ ਜਾਂ ਨਹੀਂ ਆ ਰਿਹਾ। ਉਹ ਦੋ ਚਾਰ ਦਿਨਾਂ ਬਾਅਦ ਟਿਕਟ ਬੁੱਕ ਕਰਾ ਦਿੰਦਾ ਤੇ ਲਗਭਗ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਹ ਮੁੰਡਾ ਦਿੱਲੀ ਏਅਰਪੋਰਟ ਤੇ ਆ ਕੇ ਉਤਰ ਜਾਂਦਾ। ਲਗਭਗ ਸਾਊਦੀ ਅਰਬ ਤੋਂ ਛੱਤੀਸਗੜ੍ਹ ਤੱਕ ਦਾ ਚੁਤਾਲੀ ਪੰਤਾਲੀ ਸੌ ਕਿਲੋਮੀਟਰ ਦਾ ਫਾਸਲਾ ਸੀਗਾ, ਜਿਹੜਾ ਕਿ ਉਹ ਕੁੜੀ ਨੂੰ ਮਿਲਣ ਲਈ ਉਸ ਬੰਦੇ ਨੇ ਤੈਅ ਕਰ ਲਿਆ। ਦੋ ਤਰੀਕ ਨੂੰ ਰਾਤ ਨੂੰ ਦਿੱਲੀ ਉਤਰਿਆ, ਤਿੰਨ ਚਾਰ ਤਰੀਕ ਨੂੰ ਲਗਭਗ ਉਹ ਛੱਤੀਸਗੜ੍ਹ ਪਹੁੰਚ ਜਾਂਦਾ ਟ੍ਰੇਨ ਤੇ। ਜਦੋਂ ਛੱਤੀਸਗੜ੍ਹ ਪਹੁੰਚ ਜਾਂਦਾ ਤਾਂ ਉਹ ਕੁੜੀ ਉਸ ਮੁੰਡੇ ਨੂੰ ਰਿਸੀਵ ਕਰਨ ਲਈ ਸਟੇਸ਼ਨ ਤੇ ਖੜੀ ਹੁੰਦੀ ਆ। ਚਲੋ ਜੀ, ਸਟੇਸ਼ਨ ਤੇ ਜਦੋਂ ਖੜੀ ਹੁੰਦੀ ਆ, ਉਹ ਕੁੜੀ ਨੂੰ ਨਾਲ ਲੈ ਕੇ ਜਿੱਥੇ ਉਹ ਕੁੜੀ ਰਹਿੰਦੀ ਹੁੰਦੀ ਆ ਉੱਥੇ ਉਹਨੂੰ ਲੈ ਜਾਂਦੀ ਆ। ਉੱਥੇ ਜਾਂਦਿਆਂ ਨੂੰ ਉਹ ਰਾਜਾ ਖਾਨ ਅੱਗੇ ਬੈਠਾ ਹੁੰਦਾ। ਮੁੰਡਾ ਦੇਖ ਕੇ ਘਾਬਰ ਜਾਂਦਾ ਵੀ ਇਹ ਕਿਵੇਂ ਬੈਠਾ ਹੋਇਆ ਹਨਾ। ਪਰ ਉਹ ਹੁਣ ਇੱਥੇ ਆ ਚੁੱਕਿਆ ਸੀ। ਕੁੜੀ ਕਹਿੰਦੀ ਤੂੰ ਡਰ ਨਾ, ਕੋਈ ਗੱਲ ਨਹੀਂ, ਮੇਰਾ ਭਰਾ, ਇਹਨੂੰ ਮੈਂ ਸਾਰਾ ਕੁਝ ਦੱਸਿਆ ਹੋਇਆ, ਤੂੰ ਇੱਥੇ ਬੈਠ, ਨੂੰ ਪਾਣੀ ਪੂਣੀ ਪਿਆਉਂਦੇ ਆ, ਚਾਹ ਚੂ ਪਿਆਉਂਦੇ ਆ। ਉਸ ਤੋਂ ਥੋੜੇ ਟਾਈਮ ਬਾਅਦ ਰਾਜਾ ਖਾਨ ਪਿੱਛੋਂ ਇੱਕ ਤਿੱਖਾ ਛੁਰਾ ਲੈ ਕੇ, ਜਿਹਦੇ ਨਾਲ ਆਪਾਂ ਮੁਰਗੇ ਮਰਗੇ ਵੱਢਦੇ, ਉਹੋ ਜਿਹਾ ਕਾਪਾ ਲੈ ਕੇ ਉਹਦੇ ਗਲ ਤੇ ਗਰਦਨ ਦੇ ਉੱਪਰ ਰੱਖ ਲੈਂਦਾ ਤੇ ਉਹਨੂੰ ਕਹਿੰਦਾ ਵੀ ਜਿੰਨਾ ਵੀ ਤੇਰਾ ਬੈਂਕ ਬੈਲੈਂਸ ਆ ਉਹ ਸਾਰਾ ਸਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦੇ, ਜੇ ਤੂੰ ਜਿਉਂਦਾ ਰਹਿਣਾ ਚਾਹੁੰਦਾ ਤਾਂ। ਉਹ ਮੁੰਡਾ ਬਹੁਤ ਜ਼ਿਆਦਾ ਡਰ ਜਾਂਦਾ, ਉਹਦਾ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦਾ, ਉੱਚੀ ਉੱਚੀ ਬਹੁਤ ਜ਼ਿਆਦਾ ਚੀਕਾਂ ਮਾਰਦਾ। ਜਦੋਂ ਉਹ ਰਾਜਾ ਖਾਨ ਦੇਖਦਾ ਵੀ ਇਹ ਬੰਦਾ ਬਹੁਤ ਜ਼ਿਆਦਾ ਚੀਕਾਂ ਮਾਰੀ ਜਾਂਦਾ, ਵੀ ਇੱਥੇ ਹੋਰ ਆਂਢ ਗੁਆਂਢ ਨੂੰ ਪਤਾ ਲੱਗ ਜੂਗਾ, ਤਾਂ ਉਹ ਗੁੱਸੇ ਦੇ ਵਿੱਚ ਆ ਕੇ ਇਹੋ ਜਿਹਾ ਵਾਰ ਕਰਦਾ ਕਿ ਮੁੰਡੇ ਦੀ ਧੌਣ ਧੜ ਦੇ ਨਾਲੋਂ ਲਹਿ ਕੇ ਸਾਈਡ ਤੇ ਡਿੱਗ ਪੈਂਦੀ ਹੈ। ਜਦੋਂ ਉਹਦੀ ਧੌਣ ਲਹਿ ਜਾਂਦੀ, ਉਹਦੀ ਸਹੇਲੀ ਕਹਿੰਦੀ ਵੀ ਤੂੰ ਆਹ ਕੀ ਕਰਤਾ, ਵੀ ਆਪਾਂ ਤੋਂ ਪੈਸੇ ਲੈਣੇ ਸੀ, ਤੂੰ ਇਹਨੂੰ ਜਾਨੋਂ ਹੀ ਮਾਰਤਾ। ਤਾਂ ਰਾਜਾ ਖਾਨ ਕਹਿੰਦਾ ਮੈਨੂੰ ਗੁੱਸਾ ਆਇਆ, ਮੇਰਾ ਦਿਮਾਗ ਇਹਨੇ ਬਹੁਤ ਖਰਾਬ ਕਰ ਦਿੱਤਾ ਸੀ, ਪੈਸੇ ਦੇਣ ਵਾਲੇ ਪਾਸੇ ਨਹੀਂ ਆ ਰਿਹਾ ਸੀ, ਮੈਂ ਇਹਦੀ ਧੌਣ ਲਾਤੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਵੀ ਉਹਦੀ ਲਾਸ਼ ਨੂੰ ਟਿਕਾਣੇ ਲਾਉਣ ਲਈ ਰਾਜਾ ਖਾਨ ਨੇ ਕੀ ਕੀਤਾ, ਉਹ ਕਸਾਈ ਸੀਗਾ, ਉਹਨੇ ਉਹਦੀ ਲਾਸ਼ ਦੇ ਸਤਾਰਾਂ ਟੁਕੜੇ ਕਰਤੇ। ਸਤਾਰਾਂ ਟੁਕੜੇ ਕਰਕੇ ਉਹਨੂੰ ਫਰਿੱਜ ਦੇ ਵਿੱਚ ਲਾਤਾ। ਫਰਿੱਜ ਦੇ ਵਿੱਚ ਲਾ ਕੇ ਉਹਨੇ ਕਿਹਾ ਵੀ ਹੁਣ ਇਹਨੂੰ ਆਪਾਂ ਫਰਿੱਜ ਦੇ ਵਿੱਚ ਲਾ ਦਿੰਦੇ ਹਾਂ, ਵੀ ਜੇ ਜਦੋਂ ਆਪਾਂ ਨੂੰ ਸ਼ਾਮ ਨੂੰ ਜਾਂ ਰਾਤ ਨੂੰ ਜਾਂ ਸਵੇਰੇ ਜਦੋਂ ਵੀ ਮੌਕਾ ਮਿਲੂਗਾ ਉਦੋਂ ਆਪਾਂ ਇਹਨੂੰ ਨਹਿਰ ਦੇ ਵਿੱਚ ਸਿੱਟ ਕੇ ਆਵਾਂਗੇ। ਉੱਥੋਂ ਇੱਕ ਵੱਡੀ ਸਾਰੀ ਨਹਿਰ ਚੱਲਦੀ ਸੀ ਬਹੁਤ ਵੱਡੀ, ਉਹਦੇ ਵਿੱਚ ਉਹਨਾਂ ਨੇ ਸਿੱਟਣ ਦਾ ਪਲਾਨ ਬਣਾ ਲਿਆ। ਉਸ ਮੁੰਡੇ ਕੋਲੇ ਇੱਕ ਮੰਨ ਲਓ ਛੋਟਾ ਜਿਹਾ ਪਿੱਠੂ ਬੈਗ ਸੀਗਾ, ਜਿਹਦੇ ਵਿੱਚ ਉਹਨੇ ਮਾੜੇ ਮੋਟੇ ਆਪਦੇ ਕਾਗਜ਼ ਪੱਤਰ ਪਾਏ ਸੀ, ਪਾਸਪੋਰਟ ਪਾਇਆ ਸੀ, ਆਧਾਰ ਕਾਰਡ ਪਾਇਆ ਸੀਗਾ, ਇਹੋ ਜਿਹੇ ਡਾਕੂਮੈਂਟ ਹੈਗੇ ਸੀਗੇ।
ਤਾਂ ਇਹ ਦੋਵੇਂ ਜਣੇ ਕੀ ਕਰਦੇ ਆ, ਉਹ ਕੁੜੀ ਤੇ ਰਾਜਾ ਖਾਨ ਇਹ ਉਹਨੂੰ ਗੱਟੇ ਦੇ ਵਿੱਚ ਪੈਕ ਕਰ ਲੈਂਦੇ ਆ। ਥੋੜੇ ਬਹੁਤ ਟੁਕੜੇ ਇਹਦੇ ਕੀ ਕਰਦੇ ਆ ਵੀ ਉਸ ਪਿੱਠੂ ਬੈਗ ਦੇ ਵਿੱਚ ਪਾ ਦਿੰਦੇ ਆ। ਚਲੋ ਜੀ, ਇਹ ਸਵੇਰੇ ਸਵੇਰੇ ਪ੍ਰੋਗਰਾਮ ਉਹਦੇ ਵੀ ਆਪਾਂ ਤੜਕੇ ਤੜਕੇ ਸਿੱਟ ਕੇ ਆਵਾਂਗੇ ਪੰਜ ਛੇ ਵਜੇ ਨੂੰ, ਨਹਿਰ ਤੇ ਵਿੱਚ ਟੁਕੜੇ ਸਿੱਟ ਦਾਂਗੇ ਤੇ ਉੱਥੇ ਮੱਛੀਆਂ ਮੁੱਛੀਆਂ ਖਾ ਜਾਣਗੀਆਂ, ਆਪੇ ਸਾਰਾ ਖਤਮ ਹੋ ਜਾਊਗਾ ਪ੍ਰੂਫ, ਹਨਾ। ਲਗਭਗ ਸਵੇਰੇ ਛੇ ਵਜੇ ਇਹ ਦੋਵੇਂ ਜਣੇ ਜਾਂਦੇ ਆ ਐਕਟਿਵਾ ਦੇ ਉੱਪਰ। ਅਗਲੇ ਪਾਸੇ ਪੈਰਾਂ ਦੇ ਵਿੱਚ ਰਾਜੇ ਖਾਨ ਨੇ ਉਹ ਗੱਟਾ ਰੱਖਿਆ ਹੁੰਦਾ ਜਿਹਦੇ ਵਿੱਚ ਪੀਸ ਪਾਏ ਹੁੰਦੇ ਆ, ਪੰਦਰਾਂ ਸੋਲਾਂ ਪੀਸ ਉਹਦੇ ਵਿੱਚ ਪਾਏ ਹੁੰਦੇ ਗੱਟੇ ਦੇ ਵਿੱਚ, ਦੋ ਤਿੰਨ ਪੀਸ ਇਹਨਾਂ ਨੇ ਪਿੱਠੂ ਬੈਗ ਦੇ ਵਿੱਚ ਪਾਏ ਹੁੰਦੇ, ਉਹ ਕੁੜੀ ਨੇ ਬੈਕ ਸਾਈਡ ਤੇ ਪਾ ਲਿਆ ਹੁੰਦਾ। ਤਾਂ ਜਦੋਂ ਇਹ ਨਹਿਰ ਦੇ ਕਿਨਾਰੇ ਕੋਲ ਜਾਂਦੇ ਆ ਤਾਂ ਅੱਗੋਂ ਇੱਕ ਪੁਲਿਸ ਦੀ ਗੱਡੀ ਆਉਂਦੀ ਹੈ ਜਿਹੜੀ ਕਿ ਪੈਟਰੋਲਿੰਗ ਕਰਦੀ ਹੁੰਦੀ ਆ ਰੋਡ ਤੇ। ਜਦੋਂ ਇਹ ਉਹ ਗੱਡੀ ਦੇਖਦੇ ਆ ਤਾਂ ਰਾਜਾ ਖਾਨ ਤੇ ਉਹਦੀ ਸਹੇਲੀ ਦੋਵੇਂ ਜਣੇ ਡਰ ਜਾਂਦੇ ਆ ਵੀ ਸ਼ਾਇਦ ਵੀ ਪੁਲਿਸ ਨੂੰ ਕੁਝ ਪਤਾ ਲੱਗ ਗਿਆ। ਉਹ ਪੁਲਿਸ ਥੋੜੀ ਕੀ ਗੱਡੀ ਗਾਂਹ ਜਾਂਦੀ ਆ, ਉੱਥੋਂ ਫਿਰ ਵਾਪਸ ਆ ਜਾਂਦੀ ਆ। ਤਾਂ ਰਾਜਾ ਖਾਨ ਤੇ ਦੋਵੇਂ ਜਣੇ ਡਰ ਜਾਂਦੇ ਆ ਤੇ ਇਹ ਕਾਹਲੀ ਕਾਹਲੀ ਕੀ ਕਰਦੇ ਆ, ਫਿਰ ਵਾਪਸ ਆ ਜਾਂਦੇ ਆ। ਵਾਪਸ ਆ ਕੇ ਫਿਰ ਉਹ ਟੁਕੜਿਆਂ ਨੂੰ ਫਰਿੱਜ ਦੇ ਵਿੱਚ ਲਾ ਦਿੰਦੇ ਆ। ਫਿਰ ਇਹ ਮੌਕਾ ਭਾਲਦੇ ਵੀ ਹੁਣ ਜਦੋਂ ਆਪਾਂ ਨੂੰ ਮੌਕਾ ਮਿਲੂਗਾ ਉਦੋਂ ਆਪਾਂ ਇਸ ਲਾਸ਼ ਨੂੰ ਸਿੱਟ ਕੇ ਤੇ ਆਪਾਂ ਭੱਜ ਜਾਂਗੇ ਕਿਤੇ ਦੂਰ। ਉਸ ਤੋਂ ਬਾਅਦ ਇਹ ਸ਼ਾਮ ਨੂੰ ਪ੍ਰੋਗਰਾਮ ਬਣਾਉਂਦੇ ਆ ਵੀ ਲਾਸ਼ ਦੇ ਟੁਕੜੇ ਸਿੱਟਣ ਲਈ। ਤਾਂ ਸ਼ਾਮ ਨੂੰ ਇਹ ਫਿਰ ਜਾਂਦੇ ਆ ਤਾਂ ਨਹਿਰ ਦੇ ਵਿੱਚ ਟੁਕੜੇ ਸਿੱਟ ਰਹੇ ਹੁੰਦੇ ਆ। ਤਾਂ ਜਿਹੜੇ ਗੱਟੇ ਦੇ ਵਿੱਚ ਪੰਦਰਾਂ ਕੁ ਟੁਕੜੇ ਹੁੰਦੇ ਆ ਲਗਭਗ, ਉਹ ਨਹਿਰ ਦੇ ਵਿੱਚ ਇਹਨਾਂ ਨੇ ਸਿੱਟ ਦਿੱਤੇ ਹੁੰਦੇ ਸਿੱਟ ਦਿੱਤੇ ਹੁੰਦੇ ਆ। ਓਨੇ ਟਾਈਮ ਨੂੰ ਉਹ ਪੁਲਿਸ ਦੀ ਗੱਡੀ ਜਿਹੜੀ ਪੈਟਰੋਲਿੰਗ ਕਰਦੀ ਹੁੰਦੀ ਉਹ ਫੇਰ ਆ ਜਾਂਦੀ ਆ। ਰਾਜੇ ਖਾਨ ਨੂੰ ਇਹ ਡਰ ਹੋ ਜਾਂਦਾ ਵੀ ਇਹਨਾਂ ਨੂੰ ਕੋਈ ਸੀਆਈਡੀ ਮਿਲ ਗਈ ਤਾਂ ਇਹ ਗੱਡੀ ਆਈ ਆ। ਤਾਂ ਜਿਹੜੀ ਉਹ ਕੁੜੀ ਹੁੰਦੀ ਆ ਉਹ ਡਰਦੀ ਮਾਰੀ ਕੀ ਕਰਦੀ, ਉਹ ਪਿੱਠੂ ਬੈਗ ਲਾਹ ਕੇ ਝਾੜੀਆਂ ਵੱਲ ਸਿੱਟ ਦਿੰਦੀ ਆ। ਜਦੋਂ ਝਾੜੀਆਂ ਵੱਲ ਸਿੱਟ ਦਿੰਦੀ ਆ ਤਾਂ ਉਸ ਤੋਂ ਬਾਅਦ ਇਹ ਦੋਨੋਂ ਜਣੇ ਉੜੀਸਾ ਵਾਲੀ ਸਾਈਡ ਤੇ ਭੱਜ ਜਾਂਦੇ ਆ। ਚਲੋ ਜੀ, ਥੋੜੇ ਕੁ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਉੱਥੋਂ ਮੁਸ਼ਕ ਆਉਣਾ ਸ਼ੁਰੂ ਹੋ ਜਾਂਦਾ ਬਹੁਤ ਜ਼ਿਆਦਾ ਲਾਸ਼ ਦਾ। ਉੱਥੋਂ ਲੋਕਾਂ ਦਾ ਆਉਣਾ ਜਾਣਾ ਬਹੁਤ ਹੁੰਦਾ ਸੀਗਾ। ਤਾਂ ਜਦੋਂ ਉੱਥੇ ਦੋ ਚਾਰ ਜਿਹੜੇ ਟੁਕੜੇ ਹੁੰਦੇ ਉਹ ਸਮੈਲ ਮਾਰਨ ਲੱਗ ਜਾਂਦੇ ਆ। ਤਾਂ ਕੀ ਹੁੰਦਾ ਵੀ ਇੱਕ ਬੰਦਾ ਹੁੰਦਾ, ਉਹ ਕਹਿੰਦਾ ਯਾਰ ਸਮੈਲ ਬਹੁਤ ਗੰਦੀ ਆ ਰਹੀ ਆ, ਵੀ ਆਪਾਂ ਜਾ ਕੇ ਦੇਖਦੇ ਵੀ ਸਮੈਲ ਕਿਸ ਚੀਜ਼ ਦੀ ਆ ਰਹੀ ਆ। ਉਹ ਬੰਦਾ ਜਦੋਂ ਉੱਥੇ ਜਾਂਦਾ ਤਾਂ ਉਹ ਦੋ ਤਿੰਨ ਟੁਕੜੇ ਦੇਖਦਾ, ਕਿਉਂਕਿ ਬੈਗ ਦੀ ਹਾਫ ਜਿੱਪ ਖੁੱਲੀ ਹੋਈ ਸੀਗੀ, ਅੱਧੀ ਕੁ ਜਿੱਪ ਵੱਜੀ ਹੋਈ ਸੀਗੀ। ਜਦੋਂ ਉਹ ਬੈਗ ਨੂੰ ਦੇਖਦਾ ਤਾਂ ਉਹਨੂੰ ਐ ਸ਼ੱਕ ਹੁੰਦਾ ਵੀ ਜਿਵੇਂ ਕਿਸੇ ਇਨਸਾਨ ਨੂੰ ਕੱਟਿਆ ਹੁੰਦਾ, ਵੀ ਇਹ ਕੀ ਚੱਕਰ ਆ ਵੀ ਕਿਸੇ ਨੇ ਪਿੱਠੂ ਬੈਗ ਦੇ ਵਿੱਚ ਦੋ ਮੀਟ ਦੇ ਟੁਕੜੇ ਪਾਏ ਆ ਤੇ ਸਿੱਟਿਆ ਹੋਇਆ, ਸਮੈਲ ਬੜੀ ਗੰਦੀ ਆਈ ਜਾਂਦੀ ਹੈ। ਚਲੋ ਜੀ, ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ। ਚਲੋ ਜੀ, ਪੁਲਿਸ ਉੱਥੇ ਆਉਂਦੀ ਆ। ਪੁਲਿਸ ਜਦੋਂ ਪਿੱਠੂ ਬੈਗ ਨੂੰ ਖੋਲਦੀ ਆ, ਦੋ ਲਾਸ਼ ਵਿੱਚ ਟੁਕੜੇ ਨਿਕਲਦੇ ਆ, ਤਾਂ ਵਿੱਚੋਂ ਆਧਾਰ ਕਾਰਡ ਤੇ ਪਾਸਪੋਰਟ ਨਿਕਲ ਆਉਂਦਾ। ਚਲੋ ਜੀ, ਉਸ ਤੋਂ ਬਾਅਦ ਉਹਦੇ ਘਰ ਤੱਕ ਪੁੱਛ ਪੜਤਾਲ ਹੁੰਦੀ ਆ ਤਾਂ ਉਹਦੇ ਘਰ ਦੇ ਵੀ ਕਹਿੰਦੇ ਵੀ ਅਸੀਂ ਕਾਫੀ ਦਿਨਾਂ ਤੋਂ ਫੋਨ ਟਰਾਈ ਕਰ ਰਹੇ ਸੀ, ਦੋ ਤਰੀਕ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੱਕਿਆ, ਕੋਈ ਗੱਲਬਾਤ ਨਹੀਂ ਹੋਈ, ਵੀ ਸਾਨੂੰ ਤਾਂ ਇਹਨੇ ਆਉਣ ਬਾਰੇ ਕੁਝ ਦੱਸਿਆ ਹੀ ਨਹੀਂ ਸੀ ਵੀ ਮੈਂ ਇੰਡੀਆ ਆ ਰਿਹਾ ਜਾਂ ਨਹੀਂ ਆ ਰਿਹਾ, ਸਾਡੇ ਨਾਲ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਉਹਨਾਂ ਟੁਕੜਿਆਂ ਦਾ ਡੀਐਨਏ ਕਰਾਇਆ ਜਾਂਦਾ ਤਾਂ ਉਹ ਵਾਕਈ ਉਹ ਬੰਦਾ ਸੀਗਾ ਜਿਹਦੇ ਉਹ ਪਾਸਪੋਰਟ ਤੇ ਆਧਾਰ ਕਾਰਡ ਸੀਗੇ। ਉਸ ਤੋਂ ਬਾਅਦ ਉਹਦੇ ਨੰਬਰ ਦੀ ਮੰਨ ਲਓ ਡਿਟੇਲ ਕਢਾਈ ਜਾਂਦੀ ਆ, ਨੰਬਰ ਦੀ ਡਿਟੇਲ ਤੋਂ ਉਹ ਕੁੜੀ ਦਾ ਡਿਟੇਲ ਨਿਕਲ ਆਉਂਦੀ ਆ। ਉਹ ਕੁੜੀ ਦੇ ਘਰ ਪਹੁੰਚੇ ਤਾਂ ਕੁੜੀ ਵਾਲੇ ਕਹਿੰਦੇ ਵੀ ਅਸੀਂ ਤਾਂ ਉਹ ਕੁੜੀ ਨੂੰ ਬੇਦਖਲ ਕੀਤਾ ਹੋਇਆ ਤੇ ਉਹ ਫਲਾਣੇ ਫਲਾਣੇ ਬੰਦੇ ਦੇ ਨਾਲ ਰਹਿੰਦੀ ਆ, ਵੀ ਉਹ ਚੰਗੇ ਮਾੜੇ ਕੰਮ ਕਰਦੀ ਆ, ਅਸੀਂ ਤੁਹਾਨੂੰ ਦੋ ਸਾਲ ਹੋ ਗਏ ਪਹਿਲਾਂ ਬੇਦਖਲ ਕਰਤਾ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਇਨਕੁਆਇਰੀ ਕਰਦੀ ਆ, ਜਿੱਥੇ ਮੰਨ ਲਓ ਉਹ ਰਹਿੰਦੇ ਸੀ ਉੱਥੇ ਜਾ ਕੇ ਪਤਾ ਕਰਦੇ ਆ ਤਾਂ ਉੱਥੋਂ ਉਹ ਗਾਇਬ ਹੁੰਦੇ ਆ। ਉਸ ਤੋਂ ਬਾਅਦ ਫੋਨ ਦੀ ਲੋਕੇਸ਼ਨ ਦੇ ਥਰੂ ਉਹਨਾਂ ਨੂੰ ਫੜਿਆ ਜਾਂਦਾ ਜਾ ਕੇ ਉੜੀਸਾ ਤੋਂ। ਉੜੀਸਾ ਤੋਂ ਜਾ ਕੇ ਉਹਨਾਂ ਦੋਵਾਂ ਜਣਿਆਂ ਨੂੰ ਫੜ ਲਿਆ ਜਾਂਦਾ ਤੇ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ। ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਹ ਦੋਨੋਂ ਜਣੇ ਉੜੀਸਾ ਤੋਂ ਫੜੇ ਜਾਂਦੇ ਆ। ਕਹਿਣ ਦਾ ਮਤਲਬ ਇਹ ਆ ਕਿ ਦੇਖੋ, ਉਹ ਕੁੜੀ ਉਹਨੂੰ ਰਾਹ ਜਾਂਦੀ ਮਿਲ ਗਈ, ਬੰਦੇ ਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰਤੀ ਤੇ ਆਖਰ ਉਸ ਬੰਦੇ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪੈ ਗਏ। ਇਸ ਕਰਕੇ ਭਰਾਵੋ, ਕਦੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੀ ਕੁੜੀ ਜਾਂ ਔਰਤ ਨਾਲ ਫੋਨ ਤੇ ਗੱਲਬਾਤ ਨਾ ਕਰੋ ਬਿਨਾਂ ਜਾਣ ਪਹਿਚਾਣ ਤੋਂ, ਕਿਉਂਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿ ਉਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਆ, ਕਿਹੜੇ ਬੰਦਿਆਂ ਨਾਲ ਉਹਨਾਂ ਦੇ ਲਿੰਕ ਆ, ਕੀ ਕੁਝ ਉਹ ਕਰਦੀ ਆ, ਦੋ ਨੰਬਰ ਦੇ ਕੰਮ ਕਰਦੀ ਹੈ, ਜੋ ਕੁੜੀ ਸਹੀ ਹੈ, ਇਸ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ। ਬਹੁਤ ਸਾਰੇ ਮੁੰਡਿਆਂ ਨਾਲ ਇਹੋ ਜਿਹੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਵੀ ਵਾਪਰ ਰਹੀਆਂ ਨੇ, ਪਰ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ। ਅਗਲਾ ਕਹਿੰਦਾ ਆਪਾਂ ਪੰਜਾਹ ਹਜ਼ਾਰ ਜਾਂ ਲੱਖ ਦੋ ਲੱਖ ਦੇ ਕੇ ਜਾਨ ਛਡਾ ਲਈ, ਵੀ ਹੁਣ ਜੇ ਆਪਾਂ ਸਾਹਮਣੇ ਆਵਾਂਗੇ ਤਾਂ ਆਪਣੀ ਬਦਨਾਮੀ ਹੋਊਗੀ। ਪਰ ਪੰਜਾਬ ਦੇ ਵਿੱਚ ਵੀ ਇੱਕ ਦੋ ਬੰਦਿਆਂ ਦੇ ਮੇਰੇ ਕੋਲ ਇਹੋ ਜਿਹੇ ਫੋਨ ਆਏ ਜਿਨ੍ਹਾਂ ਨੇ ਦੱਸਿਆ ਵੀ ਬਾਈ, ਅਸੀਂ ਸੋਸ਼ਲ ਮੀਡੀਆ ਤੇ ਕੁੜੀ ਨਾਲ ਗੱਲਬਾਤ ਕਰਨ ਲੱਗੇ ਸੀ, ਉਸ ਤੋਂ ਬਾਅਦ ਸਾਡੇ ਤੋਂ ਦੋ ਲੱਖ ਰੁਪਇਆ ਲਿਆ ਗਿਆ, ਸਾਨੂੰ ਬਲੈਕਮੇਲ ਕੀਤਾ ਗਿਆ, ਆਹ ਕੀਤਾ ਗਿਆ, ਉਹ ਕੀਤਾ ਗਿਆ।